ਕਈ ਨਾਮਾਂ ਨਾਲ ਲੱਗੇ ਦੁਲੈਂਕੜਿਆਂ ਵਿੱਚ ਕਾਰਕੀ ਤੇ ਸੰਬੰਧਕੀ ਅਰਥ ਨਿਕਲਦੇ ਨੇ, ਜਿਵੇਂ ਪੰਕਤੀ ਲਿਖੀ ਗੁਰਬਾਣੀ ਚੋਂ, ਮਾਊ ਪਿਊ ਕਿਰਤ ਗਵਾਇਨ। ਪੱਪੇ ਨੂੰ ਬਿਹਾਰੀ ਊੜੇ ਨੂੰ ਦੁਲੈਂਕੜੇ ਨੇ, ਮੰਮੇ ਨੂੰ ਕੰਨਾ ਊੜੇ ਨੂੰ ਦੁਲੈਂਕੜੇ, ਮਾਊ ਪਿਊ। ਸੋ ਇੱਥੇ ਮਾਂ ਪਿਓ ਦੀ ਇਹਦਾ ਭਾਵ ਇਹ ਨਿਕਲਦਾ ਕਿ ਜੋ ਕਾਰਕੀ ਤੇ ਸੰਬੰਧਕੀ ਅਰਥ ਨਿਕਲਦੇ ਨੇ। ਇਸ ਦਾ ਉੱਤਮ ਪੁਰਖ ਹੈ। ਇੱਕ ਵਚਨ ਵਾਲੇ ਵਾਕਾਂ 'ਚ ਕਿਰਿਆਵਾਚੀ ਸ਼ਬਦਾਂ ਦੇ ਅੰਤ ਵਿੱਚ ਲੱਗੇ ਦੁਲੈਂਕੜਾ ਬਿੰਦੀ ਦੀ ਵਰਤੋਂ ਕਰਨੀ ਪੈਂਦੀ ਹੈ, ਜਿਵੇਂ ਸੇਵਾ ਕਛੂ ਨਾ ਜਾਣੂ ਨੀਚ ਮੂਰਖਾਰੇ। ਅਰਥ ਇਹ ਬਣਦਾ ਮੈਂ ਨਹੀਂ ਜਾਣਦਾ, ਪਰ ਬਿੰਦੀ ਲਾਉਣੀ ਪਊਗੀ, ਜਿਵੇਂ ਸੇਵਾ ਕਛੂ ਨਾ ਜਾਣੂ। ਇਸ ਤਰ੍ਹਾਂ ਕੁਛ ਮਾਝੀ ਦੀ ਬੋਲੀ ਹੈ ਜੋ ਗੁਰਬਾਣੀ 'ਚ ਵਰਤੀ ਗਈ ਹੈ, ਉਹਨਾਂ ਦੇ ਕਿਰਿਆਵਾਚੀ ਸ਼ਬਦਾਂ ਦੇ ਅੰਤ ਲਿਖਣ ਨੂੰ ਲੱਗੇ ਦੁਲੈਂਕੜੇ ਹਮੇਸ਼ਾ ਭਵਿੱਖ ਕਾਲ ਦਾ ਅਰਥ ਦਿੰਦੇ ਨੇ, ਜਿਵੇਂ ਨੇਕ ਕਲੰਕ ਬਜੀ ਡੰਕ ਚੜੂ ਦਲ ਰਵਿੰਦ ਜੀਓ, ਚੌਦਾਂ ਸੌ ਤਿੰਨ ਅੰਕ ਤੇ ਹੈ। ਸੋ ਚੜੂ ਹੈ ਭਾਵ ਕਿ ਚੜੇਗਾ, ਚੱਚਾ ਲੜੇ ਨੂੰ ਦੁਲੈਂਕੜੇ, ਇਹ ਭਵਿੱਖ ਕਾਲ ਦਾ ਸੰਭਵ ਮਤਲਬ ਆਪਾਂ ਨੂੰ ਅਰਥ ਦਿੰਦਾ। ਇਸ ਤਰ੍ਹਾਂ ਲਹਿੰਦੀ ਬੋਲੀ ਦੇ ਸ਼ਬਦਾਂ ਵਿੱਚ ਵੀ ਦੁਲੈਂਕੜਿਆਂ ਦੀ ਵਰਤੋਂ ਬਹੁਤ ਹੁੰਦੀ ਹੈ, ਜਿਵੇਂ ਅਗਾਹਾਂ ਕੂ ਤਰਾਗ ਪਿੱਛਾ ਫੇਰਨਾ ਮੁੜਹੜਾ, ਕੂ ਕੱਕੇ ਨੂੰ ਦੁਲੈਂਕੜੇ, ਇਹਦਾ ਮਾਇਨਾ ਨੂੰ ਹੈ। ਸੋ ਇਹਦੇ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਵਿੱਚ ਦੁਲੈਂਕੜਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤਰ੍ਹਾਂ ਜਿਵੇਂ ਹੋਰ ਸ਼ਬਦ ਨੇ, ਝਾਲੂ, ਇਹ ਲਹਿੰਦੀ ਬੋਲੀ ਦਾ ਸ਼ਬਦ ਹੈ, ਇਹਦਾ ਅਰਥ ਹੈ ਸਵੇਰਾ। ਨੈਣੂ, ਇਹ ਵੀ ਲਹਿੰਦੀ ਬੋਲੀ ਦਾ ਐਸੀ ਤਰ੍ਹਾਂ ਲਿਖਿਆ। ਬਹੁਤ ਸਾਰੇ ਸ਼ਬਦ ਗੁਰੂ ਸਾਹਿਬ ਨੇ ਉਸ ਤਰ੍ਹਾਂ ਹੀ ਉਸੇ ਰੂਪ 'ਚ ਲਿਖਤੇ ਜਿਹੜੀ ਬੋਲੀ ਸੀਗੀ। ਨੈਣੂ ਦਾ ਮਾਇਨਾ ਮੱਖਣ ਹੈ। ਹੁਣ ਜੇ ਆਪਾਂ ਪਹਿਲਾਂ ਪਤਾ ਲੱਗੂਗਾ ਤਾਂ ਅਰਥ ਵੇਲੇ ਪਤਾ ਲੱਗੂ, ਨੈਣੂ ਪੜ੍ਹੇ ਜਾਓ, ਆਪਾਂ ਸੁਣੀ ਜਾਓ, ਕੀ ਪਤਾ ਲੱਗੂ ਵੀ ਕਾਸ ਨੂੰ ਕਹਿ ਰਹੇ ਆ, ਜਾਂ ਉਹ ਭਾਈ ਸਾਹਿਬ ਕੋਲ ਜੇ ਮੰਨ ਲਓ ਝਾਲੂ ਪੜ੍ਹ ਰਹੇ ਆ, ਕੀ ਪਤਾ ਲੱਗੂ ਝਾਲੂ ਕਿਹਨੂੰ ਕਹਿੰਦੇ ਆ, ਸਵੇਰੇ ਨੂੰ।
ਸਹੀ ਗੱਲ ਹੈ। ਹੂੰ।
ਇਸ ਤਰ੍ਹਾਂ ਅੱਗੇ ਹੈਗਾ ਅਗੂ, ਆੜਾ ਘੱਗੇ ਨੂੰ ਅੱਗੂ ਮੈਨੇ ਅੱਗੇ ਜਾਣਾ।
ਸਹੀ ਗੱਲ।
ਇਸ ਤਰ੍ਹਾਂ ਡੂਏ, ਡੱਡੇ ਨੂੰ ਦੁਲੈਂਕੜੇ ਲਿਖੇ ਮੈਨੇ ਦੋ ਹੈ। ਘਟਾਊ, ਘੱਗਾ ਟੈਂਕੇ ਨੂੰ ਔਂਕੜ ਊੜੇ ਨੂੰ ਦੁਲੈਂਕੜੇ ਮੈਨੇ ਘੜੇ ਦਾ। ਹੁਣ ਜੇ ਆਪਾਂ ਪੰਕਤੀ ਉਚਾਰਿਆ ਘਟਾਊ ਆ ਗਿਆ, ਲਹਿੰਦੀ ਬੋਲੀ ਦਾ ਸ਼ਬਦ ਹੈ, ਤਾਂ ਉੱਥੇ ਮਤਲਬ ਘੜੇ ਦਾ ਹੈ, ਨਾ ਕਿ ਘਟਾਊ ਮੈਨੇ ਕੱਟ ਘੱਟ ਵਾਲਾ। ਇਸ ਕਰਕੇ ਬੋਲੀ ਦੀ ਜਾਣਕਾਰੀ ਜ਼ਰੂਰੀ ਹੈ।
ਹੂੰ, ਸਹੀ ਗੱਲ ਹੈ।
ਜੁਲਾਊ ਮੈਨੇ ਜੁੱਲਾਂ ਜਾਂ ਚਲਾਂ, ਡਿਊ ਮੈਨੇ ਦੇਵਾਂ, ਲੱਡੂ ਲਾਵਾਂ ਊੜੇ ਦੁਲੈਂਕੜੇ, ਇਹ ਸਾਰੇ ਲਹਿੰਦੀ ਬੋਲੀ ਦੇ ਸ਼ਬਦ ਨੇ। ਇਸ ਤਰ੍ਹਾਂ ਇੱਕ ਲਹਿੰਦੀ ਮੁਲਤਾਨੀ ਬੋਲੀ ਹੈ ਤੇ ਸਿੰਧੀ, ਇਹਦੇ ਚ ਦੁਲੈਂਕੜੇ ਅੰਤ ਵਿੱਚ ਜਿਹੜੇ ਬਹੁਤ ਸਾਰੇ ਸ਼ਬਦ ਆਉਂਦੇ ਨੇ ਜਿਹੜੇ ਕਿ ਮੂਲ ਰੂਪ 'ਚ ਹੀ ਆਉਂਦੇ ਨੇ। ਸੋ ਜਿਵੇਂ ਇਹ ਆਏ ਨੇ, ਸੋ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਸਮਝਣ ਦਾ ਯਤਨ ਕਰਨਾ ਤਾਂ ਕਿ ਉਹਦੇ ਅਰਥ ਸਪਸ਼ਟ ਹੋ ਜਾਣ। ਜਿੰਨੀ ਦੇਰ ਤੱਕ ਸਾਨੂੰ ਸ਼ਬਦ ਦਾ ਬੋਧ ਨਹੀਂ ਹੈ ਕਿ ਕਿਹੜੀ ਭਾਸ਼ਾ 'ਚੋਂ ਆਇਆ ਹੈ, ਕਿਹੜੀ ਬੋਲੀ ਦਾ ਹੈ, ਇਹਦਾ ਅਰਥ ਕੀ ਹੈ, ਫਿਰ ਉਹਦਾ ਅਰਥ ਨਹੀਂ ਨਿਕਲਦਾ। ਪੜ੍ਹੀ ਭਾਵੇਂ ਤਾਂ ਆਪਾਂ ਜਾਈਏ, ਸੁਣੀ ਵੀ ਜਾਈਏ, ਫਿਰ ਗੱਲ ਨਹੀਂ ਬਣਦੀ। ਸੋ ਇਹ ਦੁਲੈਂਕੜਿਆਂ ਦਾ ਸਿਰਫ ਇੰਨੀ ਕੀ ਸੀ ਇਹਦੇ ਵਿੱਚ ਅੱਜ ਦੀ। ਆਪਾਂ ਜਪ ਸਾਹਿਬ ਦਾ ਜੋ ਪਾਠ ਹੈ ਉਹ ਆਪਾਂ ਪੱਚੀ ਪੌੜੀਆਂ ਕਰ ਚੁੱਕੇ ਹਾਂ। ਅੱਜ ਛੱਬੀ, ਸਤਾਈ ਅਠਾਈ, ਉਨੱਤੀ, ਤੀਹ, ਇਕੱਤੀ। ਅਠਾਈ, ਉਨੱਤੀ, ਤੀਹ, ਇਕੱਤੀ ਇੱਕੋ ਨਾਲ ਦੀਆਂ ਨੇ, ਇਸ ਕਰਕੇ ਇਕੱਤੀ ਤੱਕ ਆਪਾਂ ਕਰਾਂਗੇ, ਛੋਟੀਆਂ ਨੇ ਵੈਸੇ ਤਾਂ। ਛੱਬੀ, ਸਤਾਈ ਲੰਬੀ ਪੌੜੀ ਹੈ। ਸੋ ਆਪਾਂ ਗੁਟਕੇ ਲੈਂਦੇ ਹਾਂ। ਪਹਿਲਾਂ ਇਹਦਾ ਥੋੜ੍ਹਾ ਜਿਹਾ ਆਪਾਂ ਵੇਰਵਾ ਲੈ ਲਈਏ ਵੀ ਕਿਹੜੀਆਂ 'ਚ ਕੀ ਕਿਵੇਂ ਹੈ। ਜਿਵੇਂ ਛੱਬੀਵੀਂ ਦੇ ਵਿੱਚ ਇੱਥੇ ਧਿਆਨ ਦਈਏ ਆਪਾਂ, ਕਿਹੜੇ ਕਿਹੜੇ ਸ਼ਬਦ ਬਿੰਦੇ ਸਹਿਤ ਆਉਣਗੇ। ਆਵਹਿ, ਜਾਹੈ, ਸਮਾਹੈ, ਆਖੈ, ਗੋਪੀ, ਕਰੇ, ਪਾਹੈ, ਕਰਹਿ, ਤਾਂ, ਸਕਹਿ, ਗਾਵਾਰਾਂ। ਸੋ ਇੱਕ ਤਾਂ ਇਹਦਾ ਇਹ ਸੀਗਾ ਵੀ ਜਿੱਥੇ ਵੀ ਜੇ ਅਖੀਰ 'ਚ ਹਾਹੇ ਨੂੰ ਸਿਹਾਰੀ ਆਉਂਦੀ ਹੈ ਕਿਸੇ ਵੀ ਅੱਖਰ 'ਚ, ਉਹਦੇ ਬਿੰਦੀ 'ਚ ਉਚਾਰਨ ਕਰਨੀ ਕਰਨੀ ਪੈਂਦੀ ਹੈ। ਮਤਲਬ ਇਸ ਤਰ੍ਹਾਂ ਦਾ ਕੋਈ ਅਪਵਾਦ ਨਹੀਂ ਹੈ ਕਿ ਨਾ ਹੋਵੇ। ਜਿਵੇਂ ਕਰਿਹੈ, ਪਾਹੈ, ਕਰਹਿ, ਸਕਹਿ, ਇਹ ਸਾਰਿਆਂ ਦੇ ਵਿੱਚ ਬਿੰਦੀ ਆਪਾਂ ਨੂੰ ਲਾਉਣੀ ਪੈਣੀ ਹੈ। ਗੋਪੀ ਤੇ ਗਾਵਾਰਾਂ। ਕੁਝ ਫੁਟਕਲ ਸ਼ਬਦ ਜਿਵੇਂ ਬਖਸ਼ੀਸ਼, ਇਹ ਪੈਰ 'ਚ ਬਿੰਦੀ ਵਾਲੇ ਨੇ, ਇਹਨਾਂ ਨੂੰ ਬਿੰਦੀ ਨਾਲ ਉਚਾਰਨਾ। ਬਖਸ਼ੀਸ਼, ਨਿਸ਼ਾਨ, ਫੁਰਮਾਨ, ਫੱਫੇ ਦੇ ਪੈਰ 'ਚ ਬਿੰਦੀ ਦੇ, ਸੋ ਇਹ ਬਿੰਦੀ ਸਾਹਿਬ ਤੋਂ ਉਚਾਰਨੇ ਪੈ ਪੈਰ 'ਚ ਬਿੰਦੀ ਵਾਲੇ। ਅੱਗੇ ਸਤਾਈਵੀਂ ਪੌੜੀ ਦੇ ਵਿੱਚ ਜਿਹੜੇ ਬਿੰਦੀ ਸਹਿਤ ਆਉਣਗੇ, ਸਮਾਲੇ, ਅਸੰਖਾਂ, ਸਿਉ, ਗਾਵਹਿ, ਜਾਣਹਿ, ਵੇਦਾਂ, ਮਹਾਵਲ, ਵਰਭੰਡਾ, ਨਾਈ, ਰੰਗੀ ਰੰਗੀ ਭਾਂਤੀ, ਪਾਤਸ਼ਾਹਾਂ ਤੇ ਸ਼ਾਹਾਂ। ਇਹਦੇ ਵਿੱਚ ਸੋ ਦਰ ਦੋ ਸ਼ਬਦ ਨੇ, ਇਕੱਠਾ ਨਹੀਂ ਪੜ੍ਹਨਾ। ਸੋਧਰ ਆਪਾਂ ਬਹੁਤ ਵਾਰੀ ਇਕੱਠਾ ਪੜ੍ਹਦੇ ਹਾਂ, ਸੋਧਰ, ਸੋ ਅੱਡ ਹੈ, ਦਰ ਅੱਡ ਹੈ, ਸੋ ਇਹਨੂੰ ਅਲੱਗ ਕਰਕੇ ਪੜ੍ਹਨਾ, ਇਕੱਠਾ ਕਰਨਾ ਪੜ੍ਹਨਾ ਸ਼ੁੱਧ ਹੈ। ਇਸ ਤਰ੍ਹਾਂ ਇਦਾਸਨ ਲਿਖਿਆ, ਈੜੀ ਨੂੰ ਸਿਹਾਰੀ, ਦੱਦੇ ਨੂੰ ਕਰਨਾ, ਸੱਸਾ ਨਾਲੇ ਨੂੰ ਸਿਹਾਰੀ, ਇਹਦਾ ਉਚਾਰਨ ਟਿੱਪੀ ਨਾਲ ਕਰਨਾ, ਇੰਦਾਸਨ। ਇਸ ਤਰ੍ਹਾਂ ਅਠਾਈ ਦੇ ਵਿੱਚ ਬਿੰਦੇ ਸਹਿਤ ਜਿਹੜੇ ਮੁੰਦਾਂ, ਕਰਹਿ ਤੇ ਕਾਇਆ। ਉਨੱਤੀਵੇਂ ਚ ਬਿੰਦੇ ਸਹਿਤ ਨੇ ਬਾਜਹਿ, ਜਾਂ ਕੀ ਚਲਾਵੈ, ਆਵਹਿ, ਤੇ ਨਾਥੀ ਬਿੰਦੇ ਤੋਂ ਬਿਨਾਂ ਪੜ੍ਹਨਾ, ਨਾਥੀ ਨਹੀਂ ਪੜ੍ਹਨਾ, ਨਾਥੀ ਪੜ੍ਹਨਾ। ਇਸ ਤਰ੍ਹਾਂ ਤੀਹਵੀਂ ਪੌੜੀ ਦੇ ਵਿੱਚ ਇੱਕ ਲਾਏ ਦੀਵਾਨ ਨੂੰ ਇਕੱਠਾ ਪੜ੍ਹਨਾ, ਇੱਕ ਲਾਏ ਦੀਵਾਨ, ਇਹ ਨਹੀਂ ਪੜ੍ਹਨਾ ਵੀ ਇੱਕ ਲਾਏ ਦੀਵਾਨ, ਅੱਡ ਨਹੀਂ ਕਰਨਾ, ਤੋੜਨਾ ਨਹੀਂ, ਭਾਵ ਪਦ ਛੇਦ ਨਹੀਂ ਕਰਨਾ, ਇਕੱਠਾ ਇੱਕ ਲਾਏ ਦੀਵਾਨ। ਸੋ ਇਸ ਤਰ੍ਹਾਂ ਅੱਗੇ ਇਕੱਤੀਵੀਂ ਦੇ ਵਿੱਚ ਜੋ ਲੋਏ ਲੋਏ ਆਉਂਦਾ ਹੈ, ਲੱਲੇ ਨੂੰ ਹੋੜਾ, ਈੜੀ ਨੂੰ ਸਿਹਾਰੀ, ਲੋਏ ਲੋਏ, ਇਹਨੂੰ ਲੋ ਲੋ ਪੜ੍ਹੀ ਜਾਂਦੇ ਕਈ, ਲੋ ਲੋ ਆਕਾਰ, ਇਹਨੂੰ ਲੋਏ ਲੋਏ ਪੜ੍ਹਨਾ। ਸੋ ਇਹ ਸੀਗੀਆਂ ਇਹਦੇ ਵਿੱਚ ਜਿਹੜੀਆਂ ਕੋਈ ਆਪਣਾ ਜਿਹਦੇ ਆਪਾਂ ਪੜ੍ਹਨ ਵੇਲੇ ਆਪਾਂ ਧਿਆਨ ਰੱਖਣਾ। ਸੋ ਛੱਬੀਵੀਂ ਪੌੜੀ ਆਪਾਂ ਪੜ੍ਹਦੇ ਹਾਂ, ਛੱਬੀਵੀਂ ਪੌੜੀ ਪੜ੍ਹਦੇ ਹਾਂ ਪਹਿਲਾਂ। ਹਾਂਜੀ, ਅਮੁੱਲ ਗੁਣ,
ਮੁੱਲ ਗੁਣ, ਮੁੱਲ ਵਪਾਰ, ਮੁੱਲ ਵਪਾਰੀਏ, ਮੁੱਲ ਭੰਡਾਰ।
ਅਮੁੱਲ ਵਾਪਾਰ, ਅਮੁੱਲ ਵਾਪਾਰੀਏ, ਅਮੁੱਲ ਭੰਡਾਰ।
ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਅਮੁੱਲ ਨੇ। ਉਹਦੇ ਭੰਡਾਰ ਵੀ ਅਮੁੱਲ ਨੇ। ਉਸ ਦੇ ਨਾਲ ਜਿਹੜੇ ਵਪਾਰ ਕਰਨ ਵਾਲੇ ਨੇ ਉਸ ਭੰਡਾਰ ਦੇ ਵਿੱਚੋਂ, ਉਹ ਵੀ ਅਮੁੱਲ ਨੇ ਤੇ ਸਾਰੇ ਉਹਦੇ ਭੰਡਾਰ ਵੀ ਅਮੁੱਲ ਨੇ। ਅਮੁੱਲ ਆਵਹਿ, ਅਮੁੱਲ ਲੈ ਜਾਹੇ, ਅਮੁੱਲ ਭਾਏ, ਅਮੁੱਲਾ ਸਮਾਏ।
ਮੁੱਲ ਆਵੈ, ਮੁੱਲ ਲੈ ਜਾਏ, ਮੁੱਲ ਭਾਏ, ਮੁੱਲਾ ਸਮਾਏ।
ਸੋ ਜਿਹੜੇ ਵੀ ਇਹ ਵਪਾਰ ਕਰਨ ਆਉਂਦੇ ਨੇ ਉਹ ਵੀ ਅਮੁੱਲ ਨੇ। ਆਵੈ ਭਾਵ ਵਪਾਰ ਕਰਦੇ ਨੇ ਗੁਰੂ ਸਾਹਿਬ ਦੇ ਗੁਣਾਂ ਦਾ, ਅਕਾਲ ਪੁਰਖ ਵਾਹਿਗੁਰੂ ਦੇ ਤੇ ਭਜਨ ਬੰਦਗੀ ਦਾ। ਔਰ ਜਿਹੜੇ ਲੈ ਕੇ ਜਾਂਦੇ ਨੇ ਗੁਣ, ਉਹ ਵੀ ਅਮੁੱਲ ਨੇ। ਔਰ ਜਿਹੜੇ ਦੇ ਮਨ 'ਚ ਇਹ ਪਿਆਰ ਪੈਦਾ ਹੋ ਗਿਆ ਅਮੁੱਲਾ ਭਾਏ, ਉਹ ਵੀ ਅਮੁੱਲ ਨੇ। ਜਿਹੜੇ ਇਸ ਦੀ ਕਿਰਪਾ ਸਦਕਾ ਉਹਦੇ ਵਿੱਚ ਸਮਾ ਗਏ, ਉਹ ਵੀ ਅਮੁੱਲ ਨੇ। ਭਾਵ ਕਿ ਅਕਾਲ ਪੁਰਖ ਵਾਹਿਗੁਰੂ ਅਮੁੱਲ ਹੈ, ਉਹਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਉਹਦੇ ਗੁਣਾਂ ਦੀ, ਉਹਦੇ ਭੰਡਾਰਾਂ ਦੀ, ਕਿਸੇ ਵੀ ਚੀਜ਼ ਦਾ ਆਪਾਂ ਕੋਈ ਕੀਮਤ ਨਿਰਧਾਰਤ ਨਹੀਂ ਕਰ ਸਕਦੇ। ਅਮੁੱਲ ਧਰਮ, ਅਮੁੱਲ ਦੀਵਾਨ।
ਮੁੱਲ ਧਰਮ, ਮੁੱਲ ਦੀਵਾਨ।
ਉਹਦਾ ਜਿਹੜਾ ਨਿਆਂ ਹੈ, ਧਰਮ ਜਿਵੇਂ ਮੈਨੂੰ ਕੋਲ ਲੱਗਦਾ ਮੈਂ ਨਾ ਬਣ ਗਿਆ ਨਿਆਂ, ਨਿਆਂ ਵਾਲਾ ਉਹਦਾ ਜਿਹੜਾ ਕਾਨੂੰਨ ਹੈ ਉਹ ਵੀ ਅਮੁੱਲ ਹੈ। ਇਹ ਨਹੀਂ ਪੈਸੇ ਲੈ ਕੇ ਨਿਆਂ ਕਰਾ ਲਿਆ ਉਹਨਾਂ ਤੋਂ। ਅਮੁੱਲ ਦੀਵਾਨ, ਉਹਦਾ ਦਰਬਾਰ, ਦੀਵਾਨ ਮੈਨੇ ਦਰਬਾਰ, ਦਰਬਾਰ ਵੀ ਉਹਦਾ ਕਚਹਿਰੀ ਅਮੁੱਲ ਹੈ। ਅਮੁੱਲ ਤੁੱਲ, ਅਮੁੱਲ ਪ੍ਰਵਾਨ।
ਮੁੱਲ ਤੁਲ, ਮੁੱਲ ਪ੍ਰਵਾਨ।
ਤੁੱਲ ਮੈਨੇ ਤੱਕੜ, ਪ੍ਰਵਾਨ ਮੈਨੇ ਬੱਟਾ। ਉਹਦਾ ਜੋ ਜੀਵਾਂ ਦੇ ਹਿਸਾਬ ਕਿਤਾਬ ਤੋਲਣ ਦਾ ਜੋ ਹੈ ਹਿਸਾਬ, ਉਹ ਵੀ ਅਮੁੱਲ ਹੈ। ਔਰ ਉਹਦਾ ਜਿਹੜਾ ਦਰਬਾਰ ਹੈ ਉਹ ਵੀ ਅਮੁੱਲ ਹੈ। ਬੱਟਾ ਜਿਹੜਾ ਉਹਦੇ ਅਮੁੱਲ ਹੈ। ਅਮੁੱਲ ਬਖਸ਼ੀਸ਼, ਅਮੁੱਲ ਨਿਸ਼ਾਨ।
ਮੁੱਲ ਬਖਸ਼ੀਸ਼, ਮੁੱਲ ਨਿਸ਼ਾਨ।
ਉਹਦੀ ਬਖਸ਼ਿਸ਼ ਅਮੁੱਲ ਹੈ, ਉਹਦਾ ਨਿਸ਼ਾਨ, ਉਹਦੇ ਜਿਹੜਾ ਵੀ ਉਹਦੇ ਚਿੰਨ੍ਹ ਨੇ, ਜਿਹੜੇ ਉਹਦੇ ਨਿਸ਼ਾਨੀਆਂ ਨੇ ਅਕਾਲ ਪੁਰਖ ਨੂੰ ਆਪਾਂ ਜਦੋਂ ਯਾਦ ਕਰਦੇ ਹਾਂ, ਉਹ ਵੀ ਅਮੁੱਲ ਨੇ। ਅਮੁੱਲ ਕਰਮ, ਅਮੁੱਲ ਫਰਮਾਨ।
ਮੁੱਲ ਕਰਮ, ਮੁੱਲ ਪ੍ਰਮਾਣ।
ਕਰਮ ਮਾਨੇ ਬਖਸ਼ਿਸ਼, ਉਹਦੀ ਬਖਸ਼ਿਸ਼ ਅਮੁੱਲ ਹੈ ਔਰ ਉਹਦਾ ਹੁਕਮ ਫਰਮਾਨ ਜੋ ਫਰਮਾਉਂਦੇ ਨੇ ਉਹ ਵੀ ਅਮੁੱਲ ਹੈ। ਅਮੁੱਲੋ ਅਮੁੱਲ
ਮੁੱਲੋ ਮੁੱਲ, ਆਖਿਆ ਨਾ ਜਾਏ।
ਆਖਿਆ ਨਾ ਜਾਏ। ਉਸ ਅਮੁੱਲੋ ਅਮੁੱਲ ਨੂੰ ਭਾਵ ਜਿਹਦੀ ਕੋਈ ਕੀਮਤ ਹੀ ਨਹੀਂ ਹੈ, ਉਹ ਕੋਈ ਕਹਿ ਕੇ ਨਹੀਂ ਸੁਣਾ ਸਕਦਾ, ਉਹਦੇ ਬਾਰੇ ਭਾਵ ਕਿ ਦੱਸਿਆ ਨਹੀਂ ਜਾ ਸਕਦਾ ਵੀ ਇਹਦਾ ਇੰਨਾ ਅਮੁੱਲ ਹੈ। ਆਖ ਆਖ ਰਹੇ ਲਿਵ ਲਾਏ।
ਆਖ ਆਖ ਰਹੇ ਲਿਵ ਲਾਏ।
ਕਈਆਂ ਨੇ ਯਤਨ ਕੀਤਾ ਇੱਕ ਟਿਕ ਧਿਆਨ ਵਿੱਚ ਬਹਿ ਕੇ ਵੀ ਆਪਾਂ ਦੇਖੀਏ ਭਲਾ ਕਿੰਨਾ ਕੁ ਮੁੱਲ ਹੈ, ਕਹਿ ਸਕੀਏ, ਪਰ ਆਖ ਆਖ ਕੇ ਥੱਕ ਗਏ, ਕਹਿ ਨਹੀਂ ਸਕੇ, ਆਖ ਆਖ ਕੇ ਰਹਿ ਗਏ। ਆਖੈਂ ਵੇਦ ਪਾਠ ਪੁਰਾਣ।
ਆਖੈ ਵੇਦ ਪਾਠ ਪੁਰਾਣ।
ਵੇਦ ਤੇ ਪਾਠ ਤੇ ਪੁਰਾਣਾਂ ਨੇ ਵੀ ਇਹ ਯਤਨ ਕੀਤਾ ਕਹਿਣ ਦਾ। ਆਖੈਂ ਪੜ੍ਹੇ ਕਰੇ ਬਖਿਆਨ।
ਆਖੈ ਪੜੇ, ਕਰੇ ਵਿਖਿਆਨ।
ਬਹੁਤ ਸਾਰੇ ਪੜ੍ਹਿਆਂ ਨੇ, ਪੰਡਤਾਂ ਨੇ ਬੜੇ ਬਖਾਨ ਕੀਤੇ, ਕਰ ਕਰਨ ਦਾ ਯਤਨ ਕੀਤਾ ਕਿ ਉਹਦੇ ਮੁੱਲ ਪਾਇਆ ਜਾ ਸਕੇ ਵੀ ਕਿੰਨੇ ਕੁ ਮੁੱਲ ਹੈ।
ਪਰ ਪਾ ਨਹੀਂ ਸਕੇ। ਆਖੈ ਬਰਮੇ, ਆਖੈ ਇੰਦ।
ਆਖੈ ਬਰਮੈ, ਆਖੈ ਇੰਦਰ।
ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਬਹੁਤ ਸਾਰੇ ਵਰਮੇ ਆਖ ਰਹੇ ਨੇ, ਬਹੁਤ ਸਾਰੇ ਇੰਦਰ ਆਖ ਰਹੇ ਨੇ। ਆਖੈ ਗੋਪੀ ਤੈ ਗੋਬਿੰਦ।
ਆਖੈ ਗੋਪੀ ਤੈ ਗੋਬਿੰਦ।
ਗੋਪੀਆਂ ਤੇ ਗੋਬਿੰਦ ਇੱਥੇ ਮੈਨੇ ਕ੍ਰਿਸ਼ਨ ਜੀ, ਭਾਵ ਕਿ ਇਹਨਾਂ ਨੇ ਵੀ ਇਹ ਉਹ ਆਖਣ ਦਾ ਯਤਨ ਕੀਤਾ। ਆਖੈ ਈਸਰ, ਆਖੈ ਸਿੱਧ।
ਆਖੈ ਈਸਰ, ਆਖੈ ਸਿੱਧ।
ਈਸਰ ਮੈਨੇ ਸ਼ਿਵ ਜੀ, ਸ਼ਿਵ ਜੀ ਨੇ, ਸਿੱਧ ਮੈਨੇ ਸਿੱਧਾਂ ਨੇ। ਸੋ ਸਿੱਧ ਹੈ ਜਿਹੜਾ ਇਹ ਅਸਲ ਦੇ ਚੋਂ ਸ਼ਬਦ ਹੈ ਜਿਹੜਾ ਮਨੁੱਖ ਤੋਂ ਉੱਪਰ ਹੈ, ਦੇਵਤਿਆਂ ਤੋਂ ਥੱਲੇ ਹੈ, ਉਹਨੂੰ ਸਿੱਧ ਕਹਿੰਦੇ ਨੇ। ਮਨੁੱਖ ਤੋਂ ਉੱਪਰ ਉੱਠ ਗਈ ਸੁਰਤ, ਦੇਵਤਿਆਂ ਤੋਂ ਥੋੜ੍ਹੀ ਥੱਲੇ ਰਹਿ ਗਈ, ਵਿਚਕਾਰਲੀ ਜਿਹੜੀ ਸਥਿਤੀ ਵਾਲਾ ਸਿੱਧ ਹੈ। ਔਰ ਇਹ ਜਿਹੜੇ ਸਿੱਧ ਨੇ, ਜਿਹੜਾ ਵੀ ਕੋਈ ਹੋ ਗਿਆ ਉਹਨੂੰ ਅੱਠ ਤਰ੍ਹਾਂ ਦੇ ਸਿੱਧੀਆਂ ਮਿਲਦੀਆਂ ਨੇ। ਮੈਂ ਨੋਟ ਵੀ ਕੀਤੀਆਂ ਨੇ ਥੋੜ੍ਹੇ ਬਹੁਤਾ, ਚਲੋ ਮੈਂ ਜਿਵੇਂ ਮਹਿਮਾ ਉਹਦੀ ਕੋਈ ਕਹਿ ਨਹੀਂ ਸਕਦਾ, ਔਰ ਉਹਦੇ ਵਿੱਚ ਪ੍ਰਭੂਤਾ ਆ ਗਈ, ਤਾਕਤ ਆ ਗਿਆ, ਉਹ ਬਿਲਕੁਲ ਛੋਟਾ ਹੋ ਸਕਦਾ ਹੈ, ਨਿੱਕੇ ਤੋਂ ਨਿੱਕਾ ਹੋ ਸਕਦਾ, ਵੱਡੇ ਤੋਂ ਵੱਡਾ ਹੋ ਸਕਦਾ। ਇਸ ਤਰ੍ਹਾਂ ਦੀਆਂ ਅੱਠ ਉਹਦੇ ਵਿੱਚ ਸਿੱਧੀਆਂ ਆ ਜਾਂਦੀਆਂ ਨੇ। ਆਖੈਂ ਕੇਤੇ ਕੀਤੇ ਬੁੱਧ, ਕਈ ਉਹਦੇ ਕੀਤੇ ਹੋਏ ਬੁੱਧ, ਜਿਵੇਂ ਮਹਾਤਮਾ ਬੁੱਧ, ਸੋ ਉਹ ਉਹਨਾਂ ਨੇ ਵੀ ਯਤਨ ਕੀਤੇ।
ਆਖੈ ਕੇਤੇ ਕੀਤੇ ਬੁੱਧ।
ਆਖੈਂ ਦਾਨਵ, ਆਖੈਂ ਦੇਵ।
ਆਖੈ ਦਾਨਵ, ਆਖੈ ਦੇਵ।
ਦਾਨਵ ਮੈਨੇ ਰਾਖਸ਼, ਦਾਨਵਾਂ ਨੇ ਆਖਿਆ, ਦੇਵਤਿਆਂ ਨੇ ਆਖਿਆ। ਆਖੈਂ ਸੁਰ ਨਰ ਮੁਨ ਜਨ ਸੇਵ।
ਆਖੈ ਸੁਰ ਨਰ ਮੁਨ ਜਨ ਸੇਵ।
ਕਈ ਸ੍ਰੇਸ਼ਟ ਨਰਾਂ ਨੇ, ਸੁਰ ਨਰ ਮੈਨੇ ਉਸ ਤਰ੍ਹਾਂ ਦੇ ਵਧੀਆ ਨਰ, ਵਧੀਆ ਸ੍ਰੇਸ਼ਟ ਪੁਰਖ, ਮੁਨੀ ਜਨ ਤੇ ਸੇਵ ਮੈਨੇ ਸੇਵਕ, ਇਹਨਾਂ ਨੇ ਵੀ ਕਿਹਾ। ਕੇਤੇ ਆਖੈਂ ਆਖਣ ਪਾਏ, ਕਿੰਨੀ ਆਖੀ ਜਾਂਦੇ ਨੇ ਤੇ ਕਿੰਨੀ ਹੋਰ ਆਖਣ ਪਾਏ, ਆਖਣ ਦਾ ਯਤਨ ਕਰ ਰਹੇ ਨੇ।
ਕੇਤੇ ਆਖੈ ਆਖਣ ਪਾਏ।
ਕਿੰਨੀ ਕਹਿ ਗਈ, ਕਈ ਹੋਰ ਕਹਿਣ ਦਾ ਯਤਨ ਕਰ ਰਹੇ ਨੇ। ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਕਿੰਨੇ ਇਹ ਕਹਿ ਕਹਿ ਕੇ ਇੱਥੋਂ ਸੰਸਾਰ ਤੋਂ ਚਲੇ ਗਏ।
ਕੇਤੇ ਕਹਿ ਕਹਿ ਉੱਠ ਉੱਠ ਜਾਏ।
ਉੱਠ ਉੱਠ ਜਾਹੇ ਮੈਨੇ ਸੰਸਾਰ ਤੋਂ ਚਲੇ ਗਏ। ਏਤੇ ਕੀਤੇ ਹੋਰ ਕਰੇ, ਜਿੰਨੇ ਇਹ ਕੀਤੇ ਕਹਿ ਰਹੇ ਸੀਗੇ, ਜੇ ਹੋਰ ਕਰਦੇ, ਇੰਨੇ ਹੋਰ ਕਰਦੇ, ਭਾਵ ਕਿ ਜਿੰਨੇ ਸੰਸਾਰ ਤੇ ਤਾਂ ਭੇਜੇ ਹੋਏ ਨੇ ਐਨੇ ਹੋਰ ਭੇਜ, ਡਬਲ ਕਰਦੇ।
ਕੇਤੇ ਕੀਤੇ ਹੋਰ ਕਰੇ।
ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ, ਫੇਰ ਵੀ ਉਹਨਾਂ ਸਾਰਿਆਂ ਚੋਂ ਕੋਈ ਵੀ ਨਹੀਂ ਕਹਿ ਸਕਦਾ।
ਤਾਂ ਆਖ ਨ ਸਕੈ ਕੇਈ ਕੇ।
ਭਾਵ ਕਿ ਕਿ ਜਿੰਨੀ ਮਰਜ਼ੀ, ਇਹ ਨਹੀਂ ਹੈ ਵੀ ਗਿਣਤੀ ਨਾਲ ਕੋਈ ਉਹਦਾ ਅੰਤ ਪਾਇਆ ਜਾ ਸਕਦਾ। ਜੇਵੜ ਭਾਵੈ ਤੇਵੜ ਹੋਏ, ਜਿਵੇਂ ਉਹਨੂੰ ਚੰਗਾ ਲੱਗਦਾ ਹੈ, ਜਿਵੇਂ ਉਹਨੂੰ ਭਾਉਂਦਾ ਹੈ, ਉਹ ਉਵੇਂ ਹੋ ਜਾਂਦਾ।
ਜੇਵੜ ਭਾਵੈ ਤੇਵੜ ਹੋਏ।
ਤੇਵੜ ਮੈਂ ਉਹ ਜਿਹਾ ਹੀ ਹੋ ਜਾਂਦਾ। ਨਾਨਕ ਜਾਣੈ ਸਾਚਾ ਸੋਏ।
ਨਾਨਕ ਜਾਣੈ ਜਾਣੈ ਸਾਚਾ ਸੋਇ।
ਨਾਨਕ ਗੁਰੂ ਜੀ ਫਰਮਾਨ ਕਰਦੇ, ਸੱਚਾ ਆਪ ਹੀ ਸਾਰੇ ਕੁਝ ਬਾਰੇ ਜਾਣਦਾ ਹੈ। ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ ਇਹਦੇ ਬਾਰੇ ਕਹਿਣਾ ਚਾਹੇ, ਦੱਸਣਾ ਚਾਹੇ ਵੀ ਮੈਂ ਦੱਸਦਾ ਜੀ ਉਹਦੇ ਆਹ ਗੁਣ ਨੇ, ਉਹਦਾ ਆਹ ਗੱਲਬਾਤ ਹੈ, ਤਾਂ ਮਹਾਰਾਜ ਬਚਨ ਕਰਦੇ ਨੇ ਕਿ ਉਹ ਬੋਲ ਵਿਗਾੜ ਹੈ, ਮੂਰਖ ਹੈ।
ਜੇ ਕੋ ਆਖੈ ਬੋਲ ਵਿਗਾੜ।
ਤਾਂ ਲਿਖੀਐ ਸਿਰ ਗਾਵਾਰਾ ਗਾਵਾਰ।
ਤਾਂ ਲਿਖੀਐ ਸਿਰ ਗਾਵਾਰਾ ਗਵਾਰ।
ਤਾਂ ਗਵਾਰਾਂ, ਗਵਾਰ ਭਾਵ ਕਿ ਮੂਰਖਾਂ ਦਾ ਮੂਰਖ, ਸ਼੍ਰੋਮਣੀ ਮੂਰਖ ਹੈ। ਉਹ ਇਸ ਤਰ੍ਹਾਂ ਦਾ ਵਿਅਕਤੀ ਹੈ, ਜੇ ਕੋਈ ਕਹਿਣਾ ਚਾਹੁੰਦਾ ਹੈ ਕਿ ਬੜਬੋਲਾ ਜਿਹਨੂੰ ਆਪਾਂ ਕਹਿੰਦੇ ਹਾਂ, ਬੋਲ ਵਿਗਾੜ ਮੈਨੇ ਬੜਬੋਲਾ, ਵੀ ਐਵੇਂ ਕਹੀ ਜਾਣਾ ਵੀ ਪਰਮਾਤਮਾ ਇਸ ਤਰ੍ਹਾਂ ਦੇ ਜੀ ਆਪਦੀ ਜੀ। ਸੋ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕੋਈ ਵੀ ਇਸ ਤਰ੍ਹਾਂ ਦਾ ਜੇ ਕੋਈ ਲਿਖਦਾ ਹੈ ਜਾਂ ਕਹਿੰਦਾ ਹੈ ਤਾਂ ਉਹਨੂੰ ਗਾਵਾਰਾਂ ਗਾਵਾਰ ਭਾਵ ਕਿ ਮੂਰਖਾਂ ਦਾ ਸ਼੍ਰੋਮਣੀ ਮੂਰਖ ਕਿਹਾ ਜਾਂਦਾ ਹੈ। ਅੱਗੇ ਸਤਾਈਵੀਂ ਹੈ ਜੀ। ਸੋ ਦਰ ਕੇਹਾ,
ਸੋ ਦਰ ਕੇਹਾ।
ਇਕੱਠਾ ਨਹੀਂ ਪੜ੍ਹਨਾ, ਅੱਡ ਅੱਡ ਪੜ੍ਹਨਾ। ਸੋ ਦਰ, ਸੋ ਘਰ ਕੇਹਾ,
ਸੋ ਦਰ ਕੇਹਾ। ਸੋ ਘਰ ਕੇਹਾ।
ਸੋ ਮੈਨੇ ਉਹ, ਦਰ ਮੈਨੇ ਦਰਵਾਜ਼ਾ, ਕਿਹਾ ਮੈਨੇ ਕਿਹਾ ਜਾਏ, ਸੋ ਮੈਨੇ ਉਹ, ਘਰ ਮੈਨੇ ਘਰ, ਕਿਹਾ ਮੈਨੇ ਕਿਹਾ ਜਾਏ। ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਇਹ ਜਿਹੜੀ ਸਤਾਈਵੀਂ ਪੌੜੀ ਹੈ, ਤਿੰਨ ਵਾਰੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਅੱਛਾ।
ਸੋ ਜਿਹੜੀ ਗੱਲ ਜ਼ਿਆਦੇ ਰਿਪੀਟ ਕਰਦੇ ਨੇ ਤਾਂ ਉਹਦੇ ਜ਼ਿਆਦੇ ਸਮਝਾਉਣੀ ਚਾਹੁੰਦੇ ਨੇ। ਸੋ ਇਹਦਾ ਮਕਸਦ ਕੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਦਾ ਦਰਵਾਜ਼ਾ ਕਿਹਾ ਜਾਏ, ਉਹਦਾ ਘਰ ਕਿਹਾ ਜਾਏ, ਜਿਤ ਬਹਿ ਸਰਬ ਸਮਾਲੇ, ਜਿੱਥੇ ਉਹ ਬਹਿ ਕੇ ਸਾਰੇ ਜੀਵਾਂ ਦੀ ਸੰਭਾਲ ਕਰਦਾ, ਉਹ ਕਿਹਾ ਜਾ ਦਰ ਹੈ, ਉਹ ਕਿਹਾ ਜਾ ਘਰ ਹੈ।
ਜਿਤ ਬਹਿ ਸਰਬ ਸਮਾਲੇ।
ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਵਣ ਹਾਰੇ।
ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਵਨ ਹਾਰੇ।
ਉਸ ਅਕਾਲ ਪੁਰਖ ਵਾਹਿਗੁਰੂ ਦੇ ਇਸ ਸਾਰੇ ਦੇ ਵਿੱਚ ਬਹੁਤ ਸਾਰੇ ਨਾਦ ਵੱਜ ਰਹੇ ਨੇ, ਅਸੰਖਾਂ ਹੀ ਉਹਨੂੰ ਵਜਾਉਣ ਵਾਲੇ ਨੇ। ਬਾਵਣ ਹਾਰੇ ਮੈਨੇ ਬਜੰਤਰੀ, ਕਿੰਨੀ ਆਵਾਜ਼ਾਂ ਚੱਲ ਰਹੀਆਂ ਨੇ, ਕਿੰਨੀ ਉਹ ਆਵਾਜ਼ਾਂ ਨੂੰ ਵਜਾਉਣ ਵਾਲੇ, ਉਹਨਾਂ ਸਾਜ਼ਾਂ ਨੂੰ ਵਜਾਉਣ ਵਾਲੇ ਨੇ। ਕੇਤੇ ਰਾਗ ਪਰੀ ਸੋ ਕਹੀਅਨ ਕੇਤੇ ਗਾਵਣ ਹਾਰੇ।
ਕੇਤੇ ਰਾਗ ਪਰੀ ਸੋ ਕਹੀਅਨ ਕੇਤੇ ਗਾਵਨ ਹਾਰੇ।
ਕਿੰਨੇ ਰਾਗ ਨੇ ਜਿਹੜੇ ਕਿ ਪਰੀਆਂ ਸਮੇਤ ਉਹਨਾਂ ਨੂੰ ਗਾ ਰਹੇ ਨੇ। ਸੋ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ। ਸੋ ਇਹ ਇਹਨਾਂ ਦਾ ਜਿਵੇਂ ਛੇ ਆਪਾਂ ਰਾਗਮਾਲਾ ਚ ਪੜ੍ਹਦੇ ਨਾ, ਉਹਨਾਂ ਦਾ ਅੱਗੇ ਪਰਿਵਾਰ ਵੀ ਨੇ, ਭਾਵ ਕਿ ਛੇ ਵੱਡੇ ਰਾਗ ਨੇ, ਅੱਗੇ ਉਹਨਾਂ ਦੀਆਂ ਇਸਤਰੀਆਂ ਨੇ, ਫਿਰ ਇੱਕ ਇੱਕ ਦੇ ਅੱਠ ਅੱਠ ਪੁੱਤਰ ਨੇ। ਜਿਹੜੇ ਆਪਾਂ ਅਠਾਰਾਂ ਦਸ ਵੀਹ ਪੜ੍ਹਦੇ ਹਾਂ, ਉਹ ਉਹਨਾਂ ਦਾ ਪਰਿਵਾਰ ਆ ਸਾਰਾ ਅਠਾਰਾਂ ਦਸ ਵੀਹ। ਸੋ ਇੱਥੇ ਗਾਵੈ ਤੁਹਨੋ ਪਾਣ ਪੌਣ ਪਾਣੀ ਬੈਸੰਤਰ।
ਗਾਵੈ ਤੁਨੋ ਪੌਣ ਪਾਣੀ ਬੈਸੰਤਰ।
ਇੱਕ ਖਿਆਲ ਰੱਖਣਾ, ਇਹਨਾਂ ਦੇ ਵਿੱਚ ਫਰਕ ਹੈ। ਪੂਰੇ ਤੁਹਨੋ ਹੈ, ਰਹਿ ਰਾਸ ਚ ਤੁਧਨੋ ਹੈ, ਥੋੜਾ ਥੋੜਾ ਅੰਤਰ ਹੈ। ਉਹ ਆਪਾਂ ਇੱਕ ਆਪਣੇ ਮੂੰਹ ਚੜ ਜਾਂਦਾ ਹੈ, ਫਿਰ ਆਪਾਂ ਜ਼ਬਾਨੀ ਉੱਥੇ ਵੀ ਤੁਹਾਨੂੰ ਹੀ ਕਹੀ ਜਾਵਾਂਗੇ ਜਾਂ ਇਹਨੂੰ ਵੀ ਤੁਧ ਨੂੰ ਕਹੀ ਜਾਂਦੇ ਹਾਂ। ਇੱਕ ਕੁਝ ਸ਼ਬਦਾਂ ਦਾ ਧਿਆਨ ਰੱਖਣਾ। ਹੇ ਪ੍ਰਮਾਤਮਾ, ਤੈਨੂੰ ਪੌਣ ਹਵਾ ਪਾਣੀ ਬੈਸੰਤਰ ਅੱਗ, ਇਹ ਵੀ ਗਾ ਰਹੇ ਨੇ। ਗਾਵੈ ਰਾਜਾ ਧਰਮ ਦੁਆਰੇ।
ਗਾਵੈ ਰਾਜਾ ਧਰਮ ਦੁਆਰੇ।
ਸੋ ਧਰਮਰਾਜ ਵੀ ਤੇਰੇ ਦੁਆਰੇ ਤੇ ਬੈਠਾ ਗਾ ਰਿਹਾ, ਜਿਹੜਾ ਧਰਮਰਾਜ ਦੇ ਆਪਾਂ ਚੰਗਾਈਆਂ ਬੁਰਾਈਆਂ ਬਾਚਾ ਧਰਮ ਹਦੂਰ ਵਾਲਾ। ਗਾਵੈ ਚਿੱਤ ਗੁਪਤ
ਗਾਵੈ ਚਿਤ ਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ।
ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ। ਤੈਨੂੰ ਧਰਮਰਾਜ ਦੇ ਮੁਨਸ਼ੀ ਕਹਿ ਲੋ ਚਿੱਤਰਗੁਪਤ।
ਚਿੱਤ ਗੁਪਤ ਜਿਹੜੇ ਗੁਪਤ ਰੂਪ ਵਿੱਚ ਸਾਡੇ ਕਰਮ ਚਿੱਤਰਤ ਕਰਦੇ ਨੇ। ਜਿਵੇਂ ਕੈਮਰਾ ਲੱਗਾ, ਗੁਪਤ ਰੂਪ ਵਿੱਚ ਆਪਣਾ ਚਿੱਤਰਤ ਕਰ ਰਿਹਾ, ਦੱਸ ਤਾਂ ਨਹੀਂ ਰਿਹਾ, ਇਹ ਸਾਰਾ ਕੁਝ ਰਿਕਾਰਡਿੰਗ ਹੋ ਰਹੀ ਹੈ। ਇਸ ਤਰ੍ਹਾਂ ਸਾਡਾ ਹਰ ਕਰਮ, ਹਰ ਸਾਹ, ਹਰ ਪਲ ਗੁਪਤ ਰੂਪ ਦੇ ਵਿੱਚ ਚਿੱਤਰਤ ਹੋ ਰਿਹਾ, ਜਿਹੜਾ ਕਿ ਅੱਗੇ ਜਾਂਦਾ। ਇੱਥੇ ਬਚਨ ਕਰਦੇ ਨੇ ਕਿ ਉਹ ਜਿਹੜੇ ਚਿੱਤ ਗੁਪਤ ਨੇ, ਜੇ ਮੰਨੇ ਜਾਂਦੇ ਨੇ, ਮੰਨ ਲਓ ਧਰਮਰਾਜ ਦੇ ਮੁਨਸ਼ੀ ਨੇ, ਉਹ ਵੀ ਲਿਖਦੇ ਨੇ ਹਿਸਾਬ ਕਿਤਾਬ ਤੇ ਲਿਖ ਲਿਖ ਕੇ ਨਿਆਂ ਦੀ ਵਿਚਾਰ ਕਰਦੇ ਨੇ, ਲਿਖ ਲਿਖ ਧਰਮ ਵਿਚਾਰੇ। ਫਿਰ ਧਰਮਰਾਜ ਉਹਨੂੰ ਲਿਖ ਲਿਖ ਕੇ ਵਿਚਾਰਦਾ ਵੀ ਕੀ ਬਣਿਆ, ਕੀ ਕੀਤਾ ਨੇ, ਕੀ ਕੀਤਾ, ਇਹਦਾ ਕੀ ਫਲ ਮਿਲਦਾ। ਗਾਵੈ ਈਸਰ ਬ੍ਰਹਮਾ ਦੇਵੀ
ਗਾਵੈ ਈਸ਼ਰ ਬ੍ਰਹਮਾ ਦੇਵੀ।
ਸੋਹਣ, ਬ੍ਰਹਮਾ ਕਹਿਣਾ, ਬ੍ਰਹਮਾ ਨਹੀਂ ਕਹਿਣਾ, ਗਾਵੈ ਈਸਰ ਬ੍ਰਹਮਾ
ਸੋ ਗਾਵੈ ਈਸ਼ਰ ਬ੍ਰਹਮਾ
ਸੋਹਣ ਸਦਾ ਸਵਾਰੇ।
ਸੋਹਣ ਸਦਾ ਸਵਾਰੇ।
ਤੈਨੂੰ ਸ਼ਿਵਜੀ, ਈਸ਼ਰ ਸ਼ਿਵਜੀ, ਬ੍ਰਹਮਾ, ਦੇਵੀਆਂ ਜਿਹੜੇ ਤੇਰੇ ਸਵਾਰੇ ਹੋਏ ਨੇ, ਭਾਵ ਜਿਹੜੇ ਨੇ ਤੂੰ ਸ਼ਿੰਗਾਰੇ ਨੇ, ਸਵਾਰੇ ਨੇ, ਜਿਨ੍ਹਾਂ ਨੂੰ ਪਾਵਰ ਦਿੱਤੀ ਹੈ, ਉਹ ਵੀ ਤੈਨੂੰ ਗਾ ਰਹੇ ਨੇ। ਗਾਵ ਹੈ ਇੰਦ ਇੰਦਾਸਨ ਬੈਠੇ।
ਗਾਵੈ ਇੰਦਰ ਦਾਸਨ ਬੈਠੇ।
ਇੱਥੇ ਟਿੱਪੀ ਉਚਾਰਨੀ ਹੈ, ਇੰਦਾਸਨ, ਇਦਾਸਨ ਨਹੀਂ ਕਹਿਣਾ। ਦੇਵਤਿਆਂ ਦਰ ਨਾਲੇ,
ਦੇਵਤਿਆਂ ਦਾ ਨਾਲ।
ਉਹ ਜਿਹੜੇ ਇੰਦਰ ਦੇਵਤਾ ਹੈ, ਉਹ ਆਪਣੇ ਹੋਰ ਨਾਲ ਰਾਜਿਆਂ ਦੇ ਬੈਠਾ ਆਪਦੇ ਆਸਣ ਤੇ, ਉਹ ਵੀ ਤੈਨੂੰ ਗਾ ਰਿਹਾ ਹੋਰ ਦੇਵਤਿਆਂ ਸਮੇਤ। ਗਾਵੈ ਸਿੱਧ ਸਮਾਧੀ ਅੰਦਰ,
ਗਾਵੈ ਸਿੱਧ ਸਮਾਧੀ ਅੰਦਰ।
ਗਾਵਣ ਸਾਧ ਵਿਚਾਰੇ।
ਗਾਵਨ ਸਾਧ ਵਿਚਾਰੇ।
ਸਿੱਧ ਲੋਕ ਆਪਣੀ ਸਮਾਧੀ ਦੇ ਅੰਦਰ ਤੈਨੂੰ ਯਾਦ ਕਰ ਰਹੇ ਨੇ, ਔਰ ਜੋ ਸਾਧ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਹੋਇਆ, ਸੋ ਉਹ ਆਪਣੇ ਉਸ ਤਰ੍ਹਾਂ ਦੇ ਜਿਹੜਾ ਉਹਨਾਂ ਦੀ ਜਾਣਕਾਰੀ ਪ੍ਰਾਪਤ ਹੋਈ ਉਹਦੇ ਮੁਤਾਬਕ ਤੇਰੀ ਵਿਚਾਰ ਕਰ ਰਹੇ ਨੇ। ਗਾਵਣ ਜਤੀ ਸਤੀ ਸੰਤੋਖੀ,
ਗਾਵਨ ਜਤੀ ਸਤੀ ਸੰਤੋਖੀ।
ਤੈਨੂੰ ਜਤੀ ਲੋਕ ਜਤ ਸਤ ਰੱਖਣ ਵਾਲੇ, ਸਤੀ ਦਾਨੀ ਲੋਕ, ਸੰਤੋਖੀ ਜਿਹੜੇ ਸਬਰ ਕਰਨ ਵਾਲੇ ਨੇ। ਗਾਵਹਿ ਵੀਰ ਕਰਾਰੇ,
ਗਾਵੈ ਵੀਰ ਕਰਾਰੇ।
ਤੇ ਕਰਾਰੇ ਮੈਨੇ ਤਕੜੇ ਯੋਧੇ ਵੀਰ, ਉਹ ਵੀ ਤੈਨੂੰ ਗਾ ਰਹੇ ਨੇ। ਗਾਵਣ ਪੰਡਤ ਪੜਨ ਰਖੀਸਰ,
ਗਾਵਨ ਪੰਡਤ ਪੜ੍ਹਨ ਲਿਖੀਸਰ।
ਜੁਗ ਜੁਗ ਵੇਦਾਂ ਨਾਲੇ।
ਜੁਗ ਜੁਗ ਵੇਦਾਂ ਨਾਲੇ।
ਪੰਡਤ ਲੋਕ, ਰਖੀਸਰ, ਰਿਖੀਸਰ, ਰਿਸ਼ੀ ਲੋਕ, ਜੁਗਾਂ ਜੁਗਾਂ ਤੋਂ ਵੇਦ ਪੜਨ ਵਾਲੇ, ਇਹ ਸਾਰੇ ਤੈਨੂੰ ਗਾ ਰਹੇ ਨੇ। ਗਾਵੈ ਮੋਹਣੀਆਂ
ਗਾਵੈ ਮੋਹਣੀਆਂ ਮਨ ਮੋਹਨ।
ਮਨ ਮੋਹਣ, ਸੁਰਗਾ ਮੱਛ ਪਿਆਲੇ।
ਸੁਰਗਾ ਮਛ ਪਿਆਲੇ।
ਤੈਨੂੰ ਮਨ ਨੂੰ ਮੋਹਣ ਵਾਲੀਆਂ ਇਸਤਰੀਆਂ, ਗਾਵੈ ਮੋਹਣੀਆਂ ਮਨ ਮੋਹਣ, ਉਹ ਵੀ ਗਾ ਰਹੀਆਂ ਨੇ। ਸਵਰਗ ਮੱਛ ਤੇ ਪਿਆਲ, ਸੁਰਗ ਲੋਕ ਮੱਛ ਆਪ ਲੋਕ, ਪਿਆਲ ਪਤਾਲ ਲੋਕ, ਮਾਤ ਲੋਕ, ਆਕਾਸ਼ ਲੋਕ ਤੇ ਪਤਾਲ ਲੋਕ, ਤਿੰਨੇ ਲੋਕ, ਸੁਰਗਾ ਮੱਛ ਪਿਆਲੇ, ਤਿੰਨੇ ਲੋਕਾਂ ਦੇ ਤੈਨੂੰ ਗਾ ਰਹੇ ਨੇ। ਗਾਵਣ ਰਤਨ ਉਪਾਏ ਤੇਰੇ,
ਗਾਵਨ ਰਤਨ ਪਾਏ ਤੇਰੇ।
ਅੱਠ ਸੱਠ ਤੀਰਥ ਨਾਲੇ।
ਅੱਠ ਸੱਠ ਤੀਰਥ ਨਾਲੇ।
ਕਿੰਨੇ ਤੇਰੇ ਜਿਹੜੇ ਰਤਨ ਪੈਦਾ ਕੀਤੇ ਹੋਏ ਨੇ ਅਠਾਹਠ ਤੀਰਥ ਸਮੇਤ, ਉਹ ਵੀ ਤੇਰਾ ਗੁਣ ਗਾ ਰਹੇ ਨੇ।
ਗਾਵਹਿ ਜੋਧ ਮਹਾਬਲ ਸੂਰਾ,
ਗਾਵੈ ਜੋਧ ਮਹਾਬਲ ਸੂਰਾ,
ਗਾਵਹਿ ਖਾਣੀ ਚਾਰੇ।
ਗਾਵੈ ਖਾਣੀ ਚਾਰੇ।
ਬਹੁਤ ਸਾਰੇ ਯੋਧੇ, ਮਹਾਬਲੀ, ਸੂਰਮੇ, ਚਾਰੇ ਖਾਣੀਆਂ, ਅੰਡਜ, ਜੇਰਜ, ਸੇਤਜ, ਉਤਭਜ। ਸਾਰੀ ਸ੍ਰਿਸ਼ਟੀ ਚਾਰ ਖਾਣੀਆਂ ਦੇ ਵਿੱਚ ਹੈ। ਬਹੁਤਾ ਭਾਗ ਅੰਡਿਆਂ ਦੇ ਵਿੱਚ ਹੈ। ਚੁਰਾਸੀ ਲੱਖ ਦੇ ਵਿੱਚੋਂ ਬਤਾਲੀ ਲੱਖ ਕੇਵਲ ਪਾਣੀ ਦੇ ਵਿੱਚ ਜੂਨ ਹੈ। ਸੋ ਕੁਛ ਅੰਡਿਆਂ ਤੋਂ ਹੈ, ਕੁਛ ਜੇਰ ਤੋਂ ਹੈ, ਕੁਛ ਪਸੀਨੇ ਤੋਂ ਹੈ। ਉਤਭਜ ਹੈ ਜਿਹੜੀ ਬਨਸਪਤੀ ਹੈ, ਭਾਵ ਕਿ ਜਿਹਦਾ ਸਿਰ ਥੱਲੇ ਹੈ, ਬਾਹਾਂ ਉੱਤੇ ਨੇ। ਉਤਭੁਜ ਦਾ ਮੈਨੇ ਭੁਜ ਮੈਨੇ ਭੁਜਾਵਾਂ, ਜਿਵੇਂ ਦਰਖਤ ਦੀਆਂ ਟਹਿਣੀਆਂ ਉਹਨਾਂ ਦੇ ਭੁਜਾਵਾਂ ਨੇ, ਥੱਲੇ ਮੂਲ ਦਾ ਸਿਰ ਹੈ, ਉਹਨੂੰ ਕਹਿੰਦੇ ਨੇ ਉਤਭੁਜ ਖਾਣੀ। ਇਹ ਵੀ ਸਾਰਿਆਂ ਤੈਨੂੰ ਗਾ ਰਹੇ ਨੇ। ਗਾਵੈਂ ਖੰਡ ਮੰਡਲ ਬਰਭੰਡਾ,
ਗਾਵੈ ਖੰਡ ਮੰਡਲ ਬਰਭੰਡਾ, ਕਰ ਕਰ ਰਖੇ ਧਾਰੇ।
ਕਰ ਕਰ ਰੱਖੇ ਧਾਰੇ। ਤੈਨੂੰ ਬਹੁਤ ਸਾਰੇ ਖੰਡ ਹਿੱਸੇ, ਮੰਡਲ ਉਦੋਂ ਵੱਡੇ ਦੇਸ਼ਾਂ ਦੇ, ਬਰਭੰਡਾ ਮੈਨੇ ਬ੍ਰਹਿਮੰਡ, ਇਹ ਜਿਹੜੇ ਤਾਂ ਧਾਰਨ ਕੀਤੇ ਨੇ, ਭਾਵ ਤੇਰੇ ਟਿਕਾਏ ਹੋਏ ਨੇ, ਇਹ ਵੀ ਸਾਰੇ ਤੈਨੂੰ ਗਾ ਰਹੇ ਨੇ। ਸੇਈ ਤੁਧਨੋ ਗਾਵੈ
ਸੇਈ ਤੁਧਨੁ ਗਾਵੈ ਜੋ ਤੁਧ ਭਾਵ,
ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਰਤੇ ਤੇਰੇ ਭਗਤ ਰਸਾਲੇ।
ਅਸਲ 'ਚ ਉਹੀ ਤੈਨੂੰ ਗਾ ਸਕਦੇ ਨੇ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਜੋ ਤੁਧ ਭਾਵਨ, ਜਿਨ੍ਹਾਂ ਤੇ ਤੂੰ ਕਿਰਪਾ ਕਰਦਾ, ਜਿਹੜੇ ਭਾਗ ਉਹ ਗਾ ਸਕਦੇ ਨੇ, ਤੇਰੀ ਮਰਜ਼ੀ ਤੋਂ ਬਿਨਾਂ ਅਸੀਂ ਨਹੀਂ ਗਾ ਸਕਦੇ। ਉਹ ਜਿਹੜੇ ਤੇਰੇ ਰੰਗ 'ਚ ਰਤੇ ਹੋਏ ਨੇ, ਭਗਤ ਨੇ, ਰਸ ਲੈ ਲੈ ਕੇ ਗਾ ਰਹੇ ਨੇ। ਹੋਰ ਕੇਤੇ ਗਾਵਨ
ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ।
ਸੇ ਮੈਂ ਚਿੱਤ ਨਾ ਆਵਨ, ਨਾਨਕ ਕਿਆ ਵਿਚਾਰੇ।
ਨਾਨਕ ਕਿਆ ਵਿਚਾਰੇ।
ਹੋਰ ਤੈਨੂੰ ਕਿੰਨੇ ਗਾ ਰਹੇ ਨੇ ਇਹਨਾਂ ਤੋਂ ਬਿਨਾਂ, ਜਿਹੜਾ ਉੱਪਰ ਵੇਰਵਾ ਦਿੱਤਾ, ਉਹ ਗੁਰੂ ਸਾਹਿਬ ਕਹਿੰਦੇ ਮੇਰੇ ਚਿੱਤ 'ਚ ਨਹੀਂ ਹੈ, ਹੋਰ ਵੀ ਗਾ ਰਹੇ ਹੋਣਗੇ, ਮੈਂ ਉਹਨਾਂ ਬਾਰੇ ਕੀ ਵਿਚਾਰ ਕਰਾਂ। ਨਾਨਕ ਕਿਹਾ ਹੋਰ ਕੀ ਵਿਚਾਰ ਕੀਤੀ ਹੈ, ਜਿੰਨੀ ਸਮਝ ਚ ਆਈ ਤੁਸੀਂ ਬਖਸ਼ਿਸ਼ ਕੀਤੀ, ਅਸੀਂ ਦੱਸ ਦਿੱਤਾ ਵੀ ਆਹ ਗਾ ਰਹੇ ਨੇ, ਆਹ ਗਾ ਰਹੇ ਨੇ, ਇਹ ਤੋਂ ਬਿਨਾਂ ਵੀ ਗਾ ਰਹੇ ਨੇ। ਹੁਣ ਇੱਥੇ ਦੇਖਣੇ ਕਿ ਨਾਨਕ ਭੈਣ ਜੀ ਨੂੰ ਮੈਂ ਕਹਿ ਰਹੇ ਸੀ, ਇੱਕ ਤਾਂ ਇੱਥੇ ਨੰਨੇ ਨੂੰ ਕੰਨਾ ਨੰਨਾ ਕਾਕੇ ਨੂੰ ਔਂਕੜ ਆਇਆ, ਸੋ ਸਿਰਫ ਦੋ ਵਾਰੀ ਇਹ ਨਾਨਕ ਆਇਆ ਪੂਰੇ ਜਪਜੀ ਸਾਹਿਬ ਦੇ ਵਿੱਚ ਔਂਕੜ ਨਾਲ, ਜਿਹਦਾ ਮਤਲਬ ਆਪ ਨਾਨਕ ਜੀ ਆਪਦੇ ਤੇ ਲੈ ਕੇ ਗੱਲ ਕਰਦੇ ਨੇ, ਮੈਂ ਕੀ ਵਿਚਾਰ ਸਕਦਾ। ਇਹਦਾ ਮਤਲਬ ਆਪ ਦੀ ਨਿਮਾਣਤਾ ਕਹਿੰਦੇ ਨਹੀਂ ਮੈਂ ਨਹੀਂ ਵਿਚਾਰ ਸਕਦਾ, ਹੋ ਸਕਦਾ ਤੁਸੀਂ ਵਿਚਾਰ ਸਕਦੇ ਹੋ। ਦੇਖੋ ਇਸ ਤਰ੍ਹਾਂ ਉੱਥੇ ਨਾਨਕ ਨੀਚ ਕਹੇ ਵਿਚਾਰ, ਮੈਂ ਨੀਵਾਂ ਹੋ ਕੇ ਵਿਚਾਰ ਕਹਿਣਾ, ਜਿੱਥੇ ਵੀ ਔਂਕੜ ਸਾਹਿਬ ਹੈਗਾ ਉੱਥੇ ਗੁਰੂ ਨਾਨਕ ਸਾਹਿਬ ਦੇ ਆਪ ਨੂੰ ਕਹਿਣਾ। ਸਾਹਿਬ ਸਾਚਾ ਸਾਚੀ ਨਾਈ, ਉਹ ਸੱਚਾ ਸਾਹਿਬ ਹੈ ਤੇ ਉਹਦਾ ਵਡਿਆਈ ਵੀ, ਉਹਦਾ ਨਾਮ ਵੀ ਵੱਡਾ ਹੈ।
ਸਾਹਿਬ ਸਾਚਾ ਸਾਚੀ ਨਾਈ।
ਹੈ ਵੀ ਹੈਗਾ ਵੀ ਹੈ, ਹੋਸੀ ਹੋਵੇਗਾ ਵੀ, ਜਾਏ ਨਾ ਜਾਸੀ, ਉਹ ਨਾ ਆਉਂਦਾ ਨਾ ਜਾਂਦਾ, ਭਾਵ ਜਾਂਦਾ ਮਰਦਾ ਨਹੀਂ ਹੈ।
ਹੈ ਵੀ ਹੋਸੀ ਜਾਏ ਨਾ ਜਾਸੀ।
ਰਚਨਾ ਜਿਨ ਰਚਾਈ, ਜਿਹਨੇ ਸਾਰੀ ਰਚਨਾ ਰਚਾਈ ਹੈ, ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਉਹ ਹੈਗਾ ਵੀ ਹੈ, ਹੋਵੇਗਾ ਵੀ, ਕਿਤੇ ਜਾਂਦਾ ਆਉਂਦਾ ਨਹੀਂ ਹੈ।
ਰਚਨਾ ਜਿਨ ਰਚਾਈ।
ਸੋ ਸਾਰੀ ਰਚਨਾ ਦਾ ਮਾਲਕ ਹੈ, ਬਣਾਉਣ ਵਾਲਾ ਹੈ। ਰੰਗੀ ਰੰਦੀ ਰੰਗੀ ਰੰਗੀ ਭਾਂਤੀ ਕਰ ਕਰ,
ਰੰਗੀ ਰੰਗੀ ਭਾਂਤੀ ਕਰ ਕਰ,
ਜਿਨਸੀ ਮਾਇਆ ਜਿਨ ਉਪਾਈ।
ਜਿਨਸੀ ਮਾਇਆ ਜਿਨ ਉਪਾਈ।
ਬਹੁਤ ਸਾਰੇ ਰੰਗਾਂ ਦੀ, ਬਹੁਤ ਸਾਰੇ ਭਾਂਤਾਂ ਦੀ ਉਸ ਨੇ ਜਿਨਸ ਮੈਨੇ ਦਾ ਪੈਦਾ ਕਰਨਾ, ਇਸ ਤਰ੍ਹਾਂ ਦੀ ਮਾਇਆ ਬਣਾ ਕੇ ਪੈਦਾ ਕਰਕੇ ਅਨੇਕਾਂ ਰੰਗਾਂ ਭਾਂਤਾਂ ਦੀ ਸਾਰੀ ਸ੍ਰਿਸ਼ਟੀ ਦੀ ਉਹਨੇ ਰਚਨਾ ਕਰ ਦਿੱਤੀ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ।
ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ।
ਜਿਵੇਂ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਚੰਗਾ ਲੱਗਦਾ, ਉਹ ਆਪਦਾ ਕਰਿਆ ਹੋਇਆ ਨੂੰ ਸਾਰਿਆਂ ਨੂੰ ਵੇਖਦਾ ਵੀ ਹੈ ਤੇ ਉਸ ਦੀ ਇਹ ਵੱਡੀ ਵਡਿਆਈ ਹੈ, ਭਾਵ ਕੋ ਸਾਰਿਆਂ ਦੀ ਪਾਲਣਾ ਵੀ ਕਰਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ।
ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ।
ਜੋ ਉਹਨੂੰ ਚੰਗਾ ਲੱਗਦਾ ਉਹ ਉਹੀ ਕਰਦਾ, ਸੋਈ ਮੈਨੇ ਉਹੀ ਕਰਸੀ ਮੈਨੇ ਕਰਦਾ ਹੈ, ਉਹਦੇ ਉੱਤੇ ਕੋਈ ਹੋਰ ਹੁਕਮ ਨਹੀਂ ਕਰ ਸਕਦਾ। ਹੁਕਮ ਨਾ ਕਰਨਾ, ਜੇ ਕੋਈ ਕਹੇ ਵੀ ਮੈਂ ਤਾਂ ਹੁਕਮ ਕੱਟਦਾ ਜਾਂ ਕੋਈ ਉਹਦਾ ਉਪਾਅ ਕਰਾ ਕੇ ਕੱਟਦਾ, ਜਿਵੇਂ ਆਪਾਂ ਇਸ ਕਰਕੇ ਸਿੱਖ ਮਤ ਕੋਈ ਕਰਮ ਕਾਂਡਾਂ 'ਚ ਵਿਸ਼ਵਾਸ ਨਹੀਂ ਕਰਦੇ, ਜਿਵੇਂ ਆਪਾਂ ਚੱਕੀ ਫਿਰਦੇ ਰਹਿੰਦੇ ਹਾਂ ਵੀ ਉਹ ਤੋਂ ਆਹ ਕਰਾ ਲਿਓ ਜਿਹਦਾ ਆਹ ਉਪਾਅ ਕਰਾ ਦੇ, ਕੋਈ ਉਪਾਅ ਨਹੀਂ, ਜਿਹੜਾ ਹੁਕਮ ਕਰਦਾ ਉਹਨੂੰ ਕੋਈ ਨਹੀਂ ਕੱਟ ਸਕਦਾ।
ਜਾਈ।
ਜੋ ਤਿਸ ਭਾਵੈ ਉਹ ਕਰੂਗਾ, ਜੋ ਕਰਨਾ ਚਾਹੇ ਕੋਈ ਹੋਰ ਵਿਦਵਾਨ ਪੰਡਤ ਜੋਤਸ਼ੀ ਜਾਂ ਕੋਈ ਵੀ ਬਾਬਾ ਇਹ ਕਹੇ ਵੀ ਮੈਂ ਇਹਨੂੰ ਕੱਟਦਾ, ਨਹੀਂ ਕੱਟ ਸਕਦਾ।
ਨਹੀਂ ਕਰ ਸਕਦਾ।
ਮਹਾਰਾਜ ਦੇ ਬਚਨ ਨੇ ਕਿ ਹੁਕਮ ਨਾ ਕਰਨਾ ਉਹ ਤੇ ਨਹੀਂ।
ਜਾਈ।
ਸੋ ਪਾਤਸ਼ਾਹ ਸ਼ਾਹਾ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ।
ਸੋ ਪਾਤਸ਼ਾਹ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ।
ਉਹ ਪਾਤਸ਼ਾਹ ਹੈ, ਉਹ ਸ਼ਾਹਾਂ ਦਾ ਪਾਤਸ਼ਾਹ, ਪਾਤ ਸਾਹਿਬ ਹੈ, ਵੱਡਾ ਸਾਹਿਬ ਹੈ। ਸੋ ਉੱਥੇ ਪੱਤ ਸਾਹਿਬ ਹੈ, ਉੱਥੇ ਕੰਨਾ ਨਹੀਂ ਹੈਗਾ ਰਹਿ ਰਸ ਦੇ ਵਿੱਚ। ਇੱਥੇ ਨਾ ਸੋ ਪਾਤਸ਼ਾਹ ਸਾਹਾ ਪੱਤ ਸਾਹਿਬ ਨਾਨਕ ਰਹਿਣ ਰਜ਼ਾਈ। ਨਾਨਕ ਗੁਰੂ ਜੀ ਸਾਨੂੰ ਉਹਦੇ ਰਜ਼ਾ 'ਚ ਰਹਿਣੀ ਵਧੀਆ ਬਣਦਾ। ਰਹਿਣ ਮੈਨੇ ਟਿਕਾਣਾ, ਉਹਦੇ ਰਜ਼ਾ 'ਚ ਰਹਿਣ ਦੀ ਲਾਭ ਨੇ ਮੰਨਣੀ ਚਾਹੀਦੀ ਵੀ ਉਹਦੀ ਰਜ਼ਾ ਜਿਵੇਂ ਉਹਨੇ ਕਰਨਾ ਹੈ ਉਹ ਸਾਡੇ ਲਈ ਭਲਾ ਹੈ। ਜੋ ਤਿਸ ਭਾਵੈ ਸਾਈ ਭਲੀ ਕਾਰ। ਸੋ ਇੱਥੇ ਗੁਰੂ ਨਾਨਕ ਸਾਹਿਬ ਨੇ ਜਿਹੜੀ ਸਤਾਈਵੀਂ ਪੌੜੀ ਹੈ ਇਹਦੇ ਵਿੱਚ ਕਿੰਨੇ ਗਾਰੇ ਨੇ, ਸਾਰਿਆਂ ਦਾ ਵੇਰਵਾ ਦਿੱਤਾ ਹੈ। ਪੌਣ ਵੀ ਗਾ ਰਹੀ ਹੈ ਤੈਨੂੰ, ਪਾਣੀ ਵੀ ਗਾ ਰਿਹਾ ਹੈ, ਅੱਗ ਵੀ ਗਾ ਰਹੀ ਹੈ, ਹਰ ਚੀਜ਼ ਉਹਦੀ ਬਣਾਈ ਹੋਈ ਹੈ, ਉਸੇ ਨੂੰ ਹੀ ਗਾ ਰਹੀ ਹੈ, ਉਸੇ ਦੀ ਉਪਮਾ ਕਰ ਰਹੀ ਹੈ। ਅੱਗੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ।
ਮੁੰਦਾ ਸੰਤੋਖ ਸ਼ਰਮ ਝੋਲੀ, ਧਿਆਨ ਕੀ ਕਰੈ
ਇੱਥੇ ਕਿਸੇ ਸਿੱਧ ਨਾਲ ਗੁਰੂ ਸਾਹਿਬ ਦੱਸਦੇ ਨੇ ਉਹਦੀ ਕਰਨੀ ਬਾਰੇ ਕਿ ਤੂੰ ਜਿਹੜੀਆਂ ਮੁੰਦਰਾਂ ਨੇ ਉਹ ਬਲੌਰ ਦੀਆਂ ਪਾਉਣਾ, ਕੰਨ ਪਾਟੇ ਜਿਹੜੇ ਜੋਗੀ ਨੇ, ਅਸਲ ਦੇ ਵਿੱਚ ਸੰਤੋਖ ਦੀਆਂ ਮੁੰਦਰਾਂ ਪਾਵੇਂ ਤਾਂ ਗੱਲ ਬਣ ਸਕਦੀ ਹੈ। ਕੰਨ ਵਾਲੀਆਂ ਮੁੰਦਰਾਂ ਪਾਉਣ ਨਾਲ ਸੰਤੋਖ ਤਾਂ ਆਉਂਦਾ ਨਹੀਂ, ਉਹ ਤਾਂ ਬਾਹਰੋਂ ਪਾ ਲਓ, ਕੰਨ ਪੜਾ ਲਓ। ਮਹਾਰਾਜ ਕਹਿੰਦੇ ਸਾਡੇ ਅਸੀਂ ਕੀ ਕਰਦੇ ਹਾਂ, ਨਾਲ ਆਪਦਾ ਗੁਰਮਤਿ ਦੀ ਵੀ ਜਾਣਕਾਰੀ ਸਾਨੂੰ ਦੇ ਰਿਹਾ ਤੇ ਉਹਨੂੰ ਸਮਝਾ ਵੀ ਰਿਹਾ, ਸਾਨੂੰ ਸਾਰਿਆਂ ਨੂੰ ਸਮਝਾ ਰਿਹਾ ਵੀ ਮੁੰਦਾ ਸੰਤੋਖ, ਬਲੌਰ ਦੀਆਂ ਪਾਈਆਂ ਕੱਚ ਦੀਆਂ ਮੁੰਦਰਾਂ ਨਾਲ ਸੰਤੋਖ ਨਹੀਂ ਆਉਂਦਾ।
ਹਾਂਜੀ
ਜੇ ਪਾਉਣੀਆਂ ਨੇ ਤਾਂ ਸੰਤੋਖ ਲਿਆ ਪੈ ਗਿਆ ਆਟੋਮੈਟਿਕਲੀ, ਕੰਨ ਪਟਾਉਣ ਦੀ ਲੋੜ ਨਹੀਂ ਹੈ। ਸ਼ਰਮ ਪੱਤ ਝੋਲੀ, ਜਿਹੜੀ ਤੋਂ ਪੱਤ ਮੈਨੇ ਖੱਪਰ ਜਿਹੜਾ ਉਹਦੇ ਹੱਥ 'ਚ ਫੜਿਆ ਹੁੰਦਾ ਭਾਂਡਾ, ਝੋਲੀ ਮੈਨੇ ਜਿਹੜੀ ਝੋਲੀ ਪਾਈ ਹੈ ਬਗਲੀ, ਉਹਦੇ ਲਈ ਉਦਮ ਕਰ।
ਹਾਂਜੀ ਪਾਈ ਹੁੰਦੀ ਹੈ ਜੀ।
ਸ਼ਰਮ ਮੈਨੇ ਉਦਮ, ਅਸੀਂ ਮੰਗ ਕੇ ਨਹੀਂ ਖਾਂਦੇ। ਜੋ ਝੋਲੀ ਦੀ ਬਜਾਏ ਭਾਂਡਾ ਚੱਕ ਕੇ ਘਰ ਘਰ ਮੰਗਣ ਦੀ ਬਜਾਏ ਕੀ ਕਰ, ਸ਼ਰਮ ਕਰ, ਉਦਮ ਕਰ।
ਧਿਆਨ ਕੀ ਕਰੈ ਵਿਭੂਤ। ਵਿਭੂਤ ਮੈਨੇ ਜਿਹੜੀ ਸਵਾਹ ਪਿੰਡੇ ਤੇ ਮਲੀ ਫਿਰਦਾ ਵਿਭੂਤੀ, ਉਹ ਮਲਣ ਦੀ ਬਜਾਏ ਕੀ ਟਕਾ ਪਰਮਾਤਮਾ ਦੇ ਵਿੱਚ ਸੁਰਤ ਜੋੜ ਕੇ ਧਿਆਨ ਲਗਾ। ਬਾਹਰਲੀ ਭੂਤ ਨੇ ਤਾਂ ਧਿਆਨ ਜੋੜਨਾ ਨਹੀਂ ਹੈ। ਬਾਹਰ ਸਵਾਹ ਮਲ ਕੇ ਪਿੰਡੇ ਤੇ ਜੇ ਆਪਾਂ ਕਹੀਏ ਮੇਰਾ ਧਿਆਨ ਟਿਕ ਗਿਆ, ਇਹ ਕੋਈ ਗੱਲਬਾਤ ਨਹੀਂ। ਆਪਾਂ ਜ਼ਰੂਰ ਡਰ ਜਾਂਦੇ ਹਾਂ ਵੀ ਇਹਨੇ ਸਵਾਹ ਲਾਈ ਹੈ, ਪਤਾ ਨਹੀਂ ਕਿੱਡਾ ਕੁ ਜੋਗੀ ਹੈ। ਸੋ ਗੁਰੂ ਸਾਹਿਬ ਉਹਨਾਂ ਨੂੰ ਇਹ ਸਮਝਾਉਣਾ ਕਰਦੇ ਨੇ ਸਾਨੂੰ ਸਾਰਿਆਂ ਨੂੰ, ਖਿੰਥਾ ਕਾਲ, ਜਿਹੜੀ ਤਾਂ ਗੋਦੜੀ ਪਾਈ ਹੈ ਟਾਕੀ ਵਾਲੀ, ਉਹਦੀ ਬਜਾਏ ਮੌਤ ਨੂੰ ਯਾਦ ਰੱਖ। ਟਾਕੇ ਲਾਉਣ ਦਾ ਫਾਇਦਾ ਨਹੀਂ, ਕਾਲ ਨੂੰ ਯਾਦ ਰੱਖ ਵੀ ਉਹ ਕਾਲ ਦੀ ਮੌਤ ਨੂੰ ਯਾਦ ਰੱਖਣ ਦੀ ਗੋਦੜੀ ਬਣਾ। ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।
ਕੁਆਰੀ ਕਾਇਆ ਡੰਡਾ ਪ੍ਰਤੀਤ।
ਔਰ ਜਿਹੜੀ ਤੇਰੀ ਕਾਇਆ ਹੈ, ਉਹਨੂੰ ਕੁਆਰੀ ਭਾਵ ਕਿ ਜਿੰਨੀ ਦੇਰ ਤੱਕ ਵਿਵਾਹਤ ਨਹੀਂ ਹੁੰਦੀ ਕਾਇਆ, ਉਨੀ ਦੇਰ ਤੱਕ ਉਹਨੂੰ ਆਪਾਂ ਕੁਆਰਾ ਕਹਿੰਦੇ ਹਾਂ, ਵੀ ਉਹ ਇਸ ਤਰ੍ਹਾਂ ਦੇ ਵਿਕਾਰਾਂ ਤੋਂ ਰਹਿਤ ਹੈ। ਜੁਗਤ ਅਸਲ ਦੇ ਵਿੱਚ ਕੀ ਬਣਾਉਣੀ ਹੈ ਕਿ ਤੂੰ ਆਪਣੀ ਜਿਹੜੀ ਕਾਇਆ ਹੈ ਉਹਨੂੰ ਸ਼ੁੱਧ ਰੱਖਣ ਦੀ ਯਤਨ ਕਰ, ਬਜਾਏ ਹੱਥ 'ਚ ਡੰਡਾ ਫੜਨ ਦੇ। ਡੰਡਾ ਪ੍ਰਤੀਤ, ਜੁਗਤੀ ਕੀ ਹੈ? ਪ੍ਰਤੀਤ ਕਰ ਉਹਦੇ ਉੱਤੇ। ਪ੍ਰਤੀਤ ਮੈਂ ਭਰੋਸਾ, ਪਰਮਾਤਮਾ ਤੇ ਤੇਰਾ ਭਰੋਸਾ ਨਹੀਂ। ਭਰੋਸਾ ਕਰਦੇ ਵੀ ਹੱਥ 'ਚ ਡੰਡਾ ਲੈ ਲਿਆ, ਸਵਾਹ ਮਾਰ ਲਈ, ਕੰਨਾਂ 'ਚ ਉਹ ਪਾ ਲਿਆ, ਕਮੰਡਲ ਲੈ ਲਿਆ, ਜੋਗੀ ਬਣ ਗਿਆ।
ਮੁੰਦਰਾ ਪਾ ਲਈ,
ਉਹ ਨਹੀਂ। ਮਹਾਰਾਜ ਕਹਿੰਦੇ ਜੇ ਤੇਰਾ ਉਹਦੇ ਵਿੱਚ ਪ੍ਰਤੀਤ ਹੀ ਨਹੀਂ ਹੈ। ਅਸਲ 'ਚ ਡੰਡੇ ਦਾ ਮੈਂ ਨਾ ਸੋਟੀ ਵੀ ਹੈ ਰੱਖਦੇ ਨੇ, ਔਰ ਗੁਰੂ ਸਾਹਿਬ ਦੀ ਵੀ ਆਉਂਦੀ ਹੈ ਵੇਰਵਾ ਜਦੋਂ ਛੱਜੂ ਝੀਵਰ ਦੇ ਲਗਾਈ ਸੀ ਸੋਟੀ, ਸੋ ਕਈ ਉਸ ਤਰ੍ਹਾਂ ਦੀ ਵੀ ਮੰਨਦੇ ਨੇ।
ਹਾਂਜੀ।
ਸੋ ਇੱਥੇ ਗੁਰੂ ਸਾਹਿਬ ਨੇ ਉਹਨਾਂ ਦਾ ਇਹ ਖੰਡਨ ਕੀਤਾ ਵੀ ਭਾਈ ਮੁੰਦਰਾਂ ਪਾਉਣ ਨਾਲ, ਆ ਪੱਤੇ ਝੋਲੀ ਕਰਨਾ, ਭੂਤ ਮਲਣ ਨਾਲ, ਆ ਗੋਦੜੀ ਪਾਉਣ ਨਾਲ, ਇਹ ਜਿਹਨੇ ਤੇ ਜੁਗਤਾਂ ਨੇ ਇਹ ਨਹੀਂ ਠੀਕ ਤੇਰੀਆਂ ਡੰਡਾ ਪਕੜਨ ਨਾਲ, ਅਸਲ ਵਿੱਚ ਭਰੋਸਾ ਬਣਨ ਨਾਲ ਗੱਲ ਬਣਨੀ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਆਈ ਪੰਥੀ ਉਹਨਾਂ ਸਭ ਤੋਂ ਵੱਡਾ ਪੰਥ ਹੈ ਸਿੱਧਾਂ ਦਾ, ਜਿਹੜੇ ਉਹਨਾਂ ਦੇ ਬਾਰਾਂ ਫਿਰਕੇ ਨੇ, ਬਾਰਾਂ ਚੋਂ ਜਿਹੜਾ ਟੌਪ ਦਾ ਉਹ ਆਈ ਪੰਥ ਹੈ, ਉਹਦਾ ਨਾਂ ਹੈ ਆਈ ਪੰਥ। ਉਹ ਜਿਹੜਾ ਸਭ ਤੋਂ ਵੱਡਾ ਜਿਹੜਾ ਮੰਨਦਾ ਵੀ ਅਸੀਂ ਸਾਰਿਆਂ ਤੋਂ ਵੱਡੇ ਹਾਂ, ਹੈਗੇ ਬਾਰਾਂ ਨੇ, ਬਾਰਾਂ ਦੇ ਟੌਪ ਵਾਲਾ ਕਿਹੜਾ ਉਹਨੂੰ ਸਮਝਦਾ।
ਆਈ ਪੰਥ।
ਸਗਲ ਜਮਾਤੀ, ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਾਰੀ ਦੁਨੀਆ ਮੇਰੇ ਜਮਾਤੀ ਹੈ, ਭਾਵੇਂ ਮੈਂ ਆਪਣਾ ਕੋਈ ਜਮਾਤੀ ਹੁੰਦਾ ਪੜ੍ਹਦੇ ਹਾਂ ਸਾਰੇ, ਸਾਡਾ ਤਾਂ ਸਾਰਾ ਸੰਸਾਰ ਇਸ ਦਾ ਸਾਰੇ ਸੰਸਾਰ ਨੂੰ ਜਮਾਤ ਮੰਨਦੇ ਅਸੀਂ, ਕੋਈ ਬਾਰਾਂ ਫਿਰਕੇ ਨੂੰ ਨਹੀਂ ਮੰਨਦੇ ਅਸੀਂ।
ਹਾਂਜੀ।
ਸਾਡਾ ਆਈ ਪੰਥ ਕੀ ਹੈ? ਸਗਲ ਜਮਾਤੀ।